ਸੰਗਤ ਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਦੇ ਸਦਕਾ ਜੋ ਸਤਿਗੁਰਾਂ ਨੇ ਸਾਨੂੰ ਸੰਗਤ ਦੀ ਬਖਸ਼ਿਸ਼ ਕੀਤੀ ਹੈ, ਆਓ ਜਿੰਨਾ ਵੀ ਸਮਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕਰਦੇ ਨੇ, ਉਤਨੇ ਕੁ ਸਮੇਂ ਦੇ ਅੰਦਰ ਆਪਣੇ ਸਵਾਸਾਂ ਨੂੰ ਸਫਲਾ ਕਰਨਾ ਹੈ। ਤੇ ਸੰਗਤ ਜੀ, ਬੜੇ ਅਦਬ ਔਰ ਪਿਆਰ ਦੇ ਨਾਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਝੁਕਾਓ ਸੀਸ ਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੀਨ ਦੁਨੀਆ ਦੇ ਮਾਲਕ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੁਦ ਖੁਦਾ ਸਾਰੀ ਕਾਇਨਾਤ ਦੇ ਮਾਲਕ ਧੰਨ ਗੁਰੂ ਕਲਗੀਧਰ ਮਹਾਰਾਜ, ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੋ ਵਿਆਹ ਪੁਰਬ ਸੰਬੰਧ ਵਿੱਚ ਆਪ ਜੀਆਂ ਦੇ ਨਾਲ ਵਿਚਾਰ ਸਾਂਝੀ ਕਰਨੀ ਹੈ। ਸੰਗਤ ਜੀ, ਵਿਦਵਾਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵਿਆਹ ਦੇ ਸੰਬੰਧ ਵਿੱਚ ਬਹੁਤ ਆਪਣੇ ਆਪਣੇ ਵਿਚਾਰ ਲਿਖੇ ਨੇ। ਤੇ ਸਾਡੇ ਮਹਾਨ ਵਿਦਵਾਨ ਉਹ ਕਹਿੰਦੇ ਨੇ, ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਜਿਹੜਾ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ ਜਿਸ ਸਮੇਂ ਕਹਿੰਦੇ ਇੱਕ ਦਿਨ ਵਿਸਾਖੀ ਦਾ ਦਿਨ ਸੀ ਤੇ ਵਿਸਾਖੀ ਵਾਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੁਝ ਕੁ ਸੰਗਤ ਪਹੁੰਚੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਦਰਸ਼ਨਾਂ ਦੇ ਲਈ, ਮਿਲਣ ਦੇ ਲਈ ਅਤੇ ਕੁਝ ਕੁ ਭੇਟਾਵਾਂ ਭੇਟ ਕਰਨ ਦੇ ਲਈ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜੀ ਕੋਲੋਂ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੀ। ਤੇ ਕਹਿੰਦੇ ਉੱਥੇ ਨਾ ਜਦੋਂ ਸੰਗਤ ਪਹੁੰਚੀ ਨਾ, ਤੇ ਕਹਿੰਦੇ ਉੱਥੇ ਸੁਭਿੱਖੀ ਗੋਤ ਦਾ ਖੱਤਰੀ ਭਾਈ ਹਰਜਸ, ਇਹ ਵੀ ਨਾਲ ਆਏ ਨੇ। ਇਹ ਜਦੋਂ ਪਹੁੰਚੇ ਨੇ, ਤੱਕਦੇ ਨੇ ਉੱਥੋਂ ਦਾ ਵਾਤਾਵਰਨ, ਤੱਕਦੇ ਨੇ ਉੱਥੋਂ ਦਾ ਸੰਗਤਾਂ ਦਾ ਪ੍ਰੇਮ, ਤੱਕਦੇ ਨੇ ਉੱਥੇ ਸਤਿਗੁਰਾਂ ਦੀ ਸੇਵਾ ਭਾਵਨਾ, ਤੱਕਦੇ ਨੇ ਸਿੱਖਾਂ ਦਾ ਪਿਆਰ ਤੱਕਦੇ ਨੇ। ਤੇ ਤੱਕ ਕੇ ਕੀ ਵੇਖਦੇ ਨੇ? ਕਹਿੰਦੇ ਬੜਾ ਅੰਦਰੋਂ ਅੰਦਰੀ ਨਿਹਾਲ ਹੋਇਆ, ਆਨੰਦਮਈ ਹੋਇਆ। ਤੇ ਸਾਹਿਬਜ਼ਾਦੇ ਬਾਲ ਗੋਬਿੰਦ ਰਾਏ ਸਤਿਗੁਰਾਂ ਦੇ ਦਰਸ਼ਨ ਕਰਕੇ ਵੀ ਨਿਹਾਲ ਹੋ ਗਏ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਨਾ ਭਾਈ ਹਰਜਸ ਜੀ ਨੇ ਬੇਨਤੀ ਕੀਤੀ, ਮਹਾਰਾਜ, ਕਿ ਮੇਰੀ ਜਿਹੜੀ ਬੇਟੀ ਹੈ ਉਹ ਵਿਆਹੁਣ ਦੇ ਯੋਗ ਹੈ, ਵਿਆਹ ਦਾ ਸਮਾਂ ਹੈ ਵਾਹਿਗੁਰੂ ਜੀ, ਤੇ ਆਪ ਜੀ ਆਪਣੇ ਸਾਹਿਬਜ਼ਾਦੇ, ਆਪਣੇ ਬੇਟੇ, ਆਪਣੇ ਸਪੁੱਤਰ ਦੇ ਲਈ ਮੇਰੀ ਬੇਟੀ ਦਾ ਰਿਸ਼ਤਾ ਪ੍ਰਵਾਨ ਕਰੋ। ਕਈ ਲੋਕ ਉਹ ਹੁੰਦੇ ਨੇ, ਜਦੋਂ ਰਿਸ਼ਤਾ ਕਰਨਾ ਹੋਵੇ ਨਾ ਆਪਣੀਆਂ ਧੀਆਂ ਦਾ, ਤੇ ਇਹ ਵੇਖਦੇ ਨੇ ਜਾਇਦਾਦ ਕਿੰਨੀ ਹੈ, ਮੁੰਡੇ ਦੀ ਪ੍ਰਾਪਰਟੀ ਕਿੰਨੀ ਹੈ, ਬੈਂਕ ਬੈਲੈਂਸ ਕਿੰਨਾ ਕੁ ਹੈ, ਤੇ ਇਹ ਨਹੀਂ ਵੇਖਦੇ ਕਿ ਮੁੰਡਾ ਸਾਡੀ ਧੀ ਨੂੰ ਖੁਸ਼ ਰੱਖੇਗਾ, ਕਿ ਮੁੰਡਾ ਕੋਈ ਨਸ਼ਾ ਤਾਂ ਨਹੀਂ ਕਰਦਾ। ਬੇਸ਼ੱਕ ਜਾਇਦਾਦ ਨਾ ਹੋਵੇ, ਬੇਸ਼ੱਕ ਸੰਗਤ ਜੀ ਪੈਸਾ ਨਾ ਹੋਵੇ, ਬੇਸ਼ੱਕ ਕੋਈ ਪ੍ਰਾਪਰਟੀ ਨਾ ਹੋਵੇ, ਪਰ ਚੰਗਾ ਕਿਰਦਾਰ ਤੇ ਚੰਗਾ ਇਖਲਾਕ ਹੋਣਾ ਬਹੁਤ ਜ਼ਰੂਰੀ ਹੈ। ਭਾਈ ਹਰਜਸ ਨੇ ਤੱਕਿਆ, ਸਤਿਗੁਰਾਂ ਦੇ ਚਿਹਰੇ ਵੱਲ ਤੱਕਿਆ, ਦਗਦਗ ਕਰਦਾ ਚਿਹਰਾ। ਤੇ ਸੰਗਤ ਜੀ, ਭਾਈ ਹਰਜਸ ਨੇ ਨਾ ਬੇਨਤੀ ਕੀਤੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਮੇਰੀ ਬੇਟੀ ਵਿਆਹੁਣ ਦੇ ਯੋਗ, ਆਪ ਜੀ ਰਿਸ਼ਤਾ ਪ੍ਰਵਾਨ ਕਰੋ। ਤੇ ਸੰਗਤ ਜੀ, ਇਹ ਸਾਰੀ ਵਾਰਦਾਤ ਨੂੰ ਨਾ ਸਾਡੇ ਪੰਥ ਦੇ ਮਹਾਨ ਵਿਦਵਾਨ ਸਿੰਘ ਸਾਹਿਬ ਗਿਆਨੀ ਗਿਆਨ ਸਿੰਘ ਜੀ ਉਹਨਾਂ ਨੇ ਨਾ ਬੜਾ ਸੋਹਣਾ ਇਹ ਆਪਣੀ ਕਲਮ ਦੇ ਨਾਲ ਲਿਖਣਾ ਕੀਤਾ ਜੀ। ਗਿਆਨੀ ਗਿਆਨ ਸਿੰਘ ਜੀ ਆਖਦੇ ਨੇ, ਕਹਿੰਦੇ, ਹਰਜਸ ਹੇਰ ਰਹਿਓ ਲਲਚਾਈ, ਕੀਨ ਚਹੀ ਨਿਜ ਸੁਤਾ ਸਗਾਈ। ਪੂਰਾ ਪੁੰਨੇ ਪੁੰਜ ਤਾ ਕੇ ਜਾਗੇ, ਖੜੇ ਹੋਏ ਨਿਮਰ ਗੁਰ ਆਗੇ। ਭਾਵ ਕਿ ਹਰਜਸ ਦੇ ਨਾ ਮਨ ਦੇ ਵਿੱਚ ਲਾਲਸਾ ਹੀ ਆਈ ਕਿ ਜੇ ਮੇਰੀ ਬੇਟੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਬੇਟੇ ਨਾਲ ਵਿਆਹੀ ਜਾਵੇ, ਤਾਂ ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲਾ ਸਮਝਾਂਗਾ ਕਿ ਮੇਰੇ ਬਹੁਤ ਚੰਗੇ ਪੁੰਨ ਹੋਣਗੇ। ਤੇ ਕਵੀ ਜੀ ਕਹਿੰਦੇ ਨੇ, ਡਰਤ ਕਰਤ ਇਕ ਬਿਨੈ ਸੁਆਮੀ, ਲਾਜ ਰਾਖਿਓ ਪੂਰਨ ਕਾਮੀ। ਰਾਵਰ ਸੁਤ ਪਗ ਲਾਗਨ ਜੋਗੂ, ਨਿਜ ਕੰਨਿਆ ਕਹਿ ਚਹੁ ਸੰਜੋਗੂ। ਤੇ ਕਹਿੰਦੇ ਜਿਹੜੀ ਮੇਰੀ ਬੇਟੀ ਹੈ ਨਾ, ਇਹਦੇ ਬੜੇ ਚੰਗੇ ਭਾਗ ਹੋਣਗੇ ਵੀ ਜੇ ਆਪ ਜੀ ਦੇ ਸਪੁੱਤਰ, ਆਪ ਜੀ ਦੇ ਬੇਟੇ ਨਾਲ ਵਿਆਹੀ ਜਾਵੇ, ਆਪ ਜੀ ਰਿਸ਼ਤਾ ਪ੍ਰਵਾਨ ਕਰੋ। ਤੇ ਸੰਗਤ ਜੀ, ਕਹਿੰਦੇ ਸਤਿਗੁਰਾਂ ਜੀ ਨੇ ਨਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪ੍ਰੇਮ ਦੇਖ ਕੇ, ਨਿਮਰਤਾ ਦੇਖ ਕੇ ਨਾ, ਤੇ ਭਾਈ ਹਰਜਸ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਮਰਿਆਦਾ ਦੇ ਅਨੁਸਾਰ ਕੁੜਮਾਈ ਦੀ ਰਸਮ ਪੂਰੀ ਕੀਤੀ। ਮਹਾਰਾਜ ਨੇ ਨਾ ਜਦੋਂ ਕੁੜਮਾਈ ਦੀ ਰਸਮ ਪੂਰੀ ਕੀਤੀ ਤੇ ਸਾਡੇ ਮਹਾਨ ਰਚਨਾ ਸ਼੍ਰੀ ਗੁਰ ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਨਾ ਗਿਆਨੀ ਗਿਆਨ ਸਿੰਘ ਜੀ ਕਹਿੰਦੇ ਨੇ, ਕਹਿੰਦੇ, ਸ਼ਗਨ ਸਗਾਈ ਕੋ ਸੋ ਕਰ ਹੈ, ਗਇਓ ਧਾਮ ਨਿਜ ਅਤ ਮੁਦ ਪਰ ਹੈ। ਕਹਿੰਦੇ ਆਖਿਰਕਾਰ ਹੋਇਆ ਕਿ ਵਿਆਹ ਦਾ ਜਿਹੜਾ ਸਮਾਂ ਸੀ ਉਹ ਪੱਕਾ ਕੀਤਾ ਗਿਆ। ਭਾਵ ਜਿਹੜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਾ ਜਿਹੜਾ ਰਿਸ਼ਤਾ ਸੀ ਉਹ ਪ੍ਰਵਾਨ ਕੀਤਾ ਤੇ ਸਤਿਗੁਰੂ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਰਿਸ਼ਤਾ ਪ੍ਰਵਾਨ ਕੀਤਾ, ਵਿਆਹ ਦਾ ਦਿਨ ਪੱਕਾ ਕੀਤਾ ਗਿਆ। ਤੇ ਸਤਿਗੁਰੂ ਜੀ ਨੇ ਨਾ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਾ ਕੀ ਹੋਇਆ ਕਿ ਭਾਈ ਹਰਜਸ ਨੇ ਪ੍ਰੇਮ ਦੇ ਵਿੱਚ ਬੇਨਤੀ ਕੀਤੀ, ਮਹਾਰਾਜ ਆਪ ਜੀ ਸਤਿਗੁਰੂ ਜੀ ਨੂੰ ਲਾਹੌਰ ਆਉਣ ਲਈ ਬੇਨਤੀ ਕੀਤੀ ਕਿ ਮਹਾਰਾਜ ਆਪ ਜੀ ਲਾਹੌਰ ਪਹੁੰਚੋ। ਤੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਾ ਫਿਰ ਪ੍ਰੇਮ ਦੇ ਵਿੱਚ, ਨੇਮ ਦੇ ਵਿੱਚ ਸਤਿਗੁਰਾਂ ਨੇ ਕੀ ਕੀਤਾ ਕਿ ਅੱਗੋਂ ਹਜ਼ੂਰ ਨੇ ਹੁਕਮ ਕੀਤਾ ਕਿ ਤੁਸੀਂ ਆਪਣੇ ਪਰਿਵਾਰ ਸਮੇਤ ਇੱਥੇ ਲੈ ਆਓ, ਭਾਵ ਆਪ ਅਨੰਦਪੁਰ ਸਾਹਿਬ ਪਹੁੰਚੋ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਮੇਂ ਦੇ ਹਾਲਾਤਾਂ ਨੂੰ ਵੇਖਦੇ ਹੋਏ ਤੇ ਸਤਿਗੁਰਾਂ ਨੇ ਬੇਨਤੀ ਕੀਤੀ ਵੀ ਆਪ ਜੀ ਇੱਥੇ ਆ ਜਾਓ, ਆਪ ਜੀ ਇੱਥੇ ਜੰਝ ਲੈ ਆਓ। ਤੇ ਸਤਿਗੁਰਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਭਾਈ ਹਰਜਸ ਤੇ ਸਾਰਾ ਹੀ ਪਰਿਵਾਰ ਫਿਰ ਪਹੁੰਚਿਆ। ਮਹਾਰਾਜ ਆਖਣ ਲੱਗੇ ਵੀ ਜਦੋਂ ਤੁਸੀਂ ਇੱਥੇ ਆਓਗੇ ਨਾ ਤੇ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਇੱਥੇ ਨਵਾਂ ਲਾਹੌਰ ਵਸਾਵਾਂਗੇ, ਇੱਥੇ ਨਵਾਂ ਸ਼ਹਿਰ ਵਸਾਵਾਂਗੇ। ਤੇ ਸਤਿਗੁਰਾਂ ਜੀ ਨੇ ਨਾ ਫਿਰ ਨਵਾਂ ਲਾਹੌਰ ਵਸਾਇਆ। ਤੇ ਸਤਿਗੁਰਾਂ ਜੀ ਨੇ ਭਾਈ ਹਰਜਸ ਨੂੰ ਸਮਝਾਇਆ, ਕਹਿੰਦੇ, ਬੋਲੇ ਬੇਸ ਬੁਲੰਦ ਗੁਰ ਰਚੇ ਲਾਹੌਰ ਇਥਾਏ, ਤੁਮ ਨਿਜ ਘਰਨੀ ਸੁਤਾ ਕੋ ਲਿਆਓ ਇਹਾਂ ਹਵੈ ਬਹਾਏ। ਅਨੰਦਪੁਰ ਸਾਹਿਬ ਤੋਂ ਲਗਭਗ 12 ਕੁ ਕਿਲੋਮੀਟਰ ਦੂਰੀ ਤੇ ਸਤਿਗੁਰਾਂ ਜੀ ਨੇ ਲਾਹੌਰ ਵਸਾਇਆ, ਜਿਸ ਨੂੰ ਦੇਖ ਸਾਰੇ ਹੈਰਾਨ ਹੋ ਗਏ। ਇੰਨਾ ਸੋਹਣਾ, ਇੰਨਾ ਰਮਣੀਕ, ਇੰਨਾ ਸ਼ਾਂਤਮਈ ਸਤਿਗੁਰਾਂ ਜੀ ਨੇ ਲਾਹੌਰ ਵਸਾਇਆ। ਤੇ ਸਤਿਗੁਰੂ ਜੀ ਬਚਨ ਕਰਦੇ, ਕਹਿੰਦੇ, ਉਸ ਲਾਹੌਰ ਤੈ ਏਉ ਲਾਹੌਰੈ, ਪਿਖ ਬਿਸਮਾਹੇ ਸਰਬ ਬਿਧ ਗੋਰੈ। ਰਮਾ ਰੂਪ ਜੀਤੋ ਅਵਤਾਰੀ, ਹਰੀ ਬਪੁ ਸ਼੍ਰੀ ਗੋਬਿੰਦ ਹਰੀ। ਗਿਆਨੀ ਗਿਆਨ ਸਿੰਘ ਜੀ ਨੇ ਇੱਕ ਬਚਨ ਕੀਤਾ ਹੈ ਆਪਣੇ ਮਹਾਨ ਗ੍ਰੰਥ ਦੇ ਵਿੱਚ ਵੀ, ਕਹਿੰਦੇ ਤੁਸੀਂ ਆਓ ਤੇ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਇੱਥੇ ਨਵੇਂ ਲਾਹੌਰ ਦੀ ਉਸਾਰੀ ਕਰਾਵਾਂਗੇ, ਨਵਾਂ ਲਾਹੌਰ ਵਸਾਵਾਂਗੇ। ਤੇ ਸਤਿਗੁਰਾਂ ਜੀ ਨੇ ਫਿਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਲਗਭਗ 12-13 ਕਿਲੋਮੀਟਰ ਦੂਰੀ ਤੇ ਹਿਮਾਚਲ ਦੀਆਂ ਪਹਾੜੀਆਂ ਤੇ ਸਤਿਗੁਰ ਪਾਤਸ਼ਾਹ ਜੀ ਨੇ ਨਾ ਫਿਰ ਕੀ ਕੀਤਾ, ਲਾਹੌਰ ਵਸਾਇਆ। ਸੰਗਤ ਜੀ, ਵਿਦਵਾਨ ਕਹਿੰਦੇ ਨੇ, ਕਹਿੰਦੇ ਦਸਮ ਪਾਤਸ਼ਾਹ ਜੀ ਦੇ ਵਿਆਹ ਸਮੇਂ ਬੇਦੀ, ਤ੍ਰੇਹਨ, ਭੱਲੇ, ਸੋਢੀ ਚਾਰੇ ਬੰਸਾਂ ਦੇ ਸਾਹਿਬਜ਼ਾਦੇ ਗੁਰੂ ਜੀ ਦੇ ਆਨੰਦ ਕਾਰਜ ਕਰਵਾਉਣ ਲਈ ਚਾਰੇ ਹੀ ਚਾਹੁੰਦੇ ਸਨ। ਹਰ ਇੱਕ ਦੇ ਮਨ 'ਚ ਚਾਅ ਸੀ ਕਿ ਮੈਂ ਲਾਵਾਂ ਦਾ ਪਾਠ ਕਰਾਂ। ਗੁਰੂ ਸਾਹਿਬ ਜੀ ਨੇ ਨਾ ਨਿਬੇੜਾ ਕਰਨ ਲਈ ਪੰਜ ਪਰਚੀਆਂ ਪਵਾਈਆਂ, ਚਾਰ ਬੰਸਾਂ ਦੀਆਂ ਤੇ ਇੱਕ ਸੇਵਕ ਦੀ ਪਰਚੀ ਸੀ, ਪਰ ਸੇਵਕ ਦੀ ਪਰਚੀ ਨਿਕਲ ਆਈ ਸੀ। ਸੇਵਕ ਭਾਈ ਰੂਪ ਚੰਦ ਜੀ ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਸਤਿਗੁਰੂ ਕਲਗੀਧਰ ਮਹਾਰਾਜ ਜੀ ਦਾ ਆਨੰਦ ਕਾਰਜ ਕਰਵਾਇਆ। ਭਾਈ ਰੂਪ ਚੰਦ ਜਿਨ੍ਹਾਂ ਨੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਆਨੰਦ ਕਾਰਜ ਕਰਵਾਇਆ। ਤੇ ਸੰਗਤ ਜੀ, ਆਖਿਰਕਾਰ ਵਿਦਵਾਨ ਲਿਖਦੇ ਨੇ, ਕਹਿੰਦੇ ਸਤਿਗੁਰੂ ਜੀ ਦੇ ਆਨੰਦ ਕਾਰਜ ਮਾਤਾ ਜੀਤ ਕੌਰ ਜੀ ਨਾਲ ਨਿਸ਼ਚਿਤ ਹੋਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ। ਤੇ ਅਖੀਰ ਸਮੇਂ ਜਦੋਂ ਡੋਲੀ ਤੁਰਨ ਲੱਗੀ ਨਾ, ਤੇ ਭਾਈ ਹਰਜਸ ਵੱਲੋਂ ਆਪਣੀ ਪੁੱਤਰੀ, ਆਪਣੀ ਬੇਟੀ ਨੂੰ ਜੋ ਸਿੱਖਿਆ ਦਿੱਤੀ, ਸਿੱਖਿਆ ਕੀ ਦਿੱਤੀ ਵੀ ਅੱਜ ਵਾਂਗੂ ਸਿੱਖਿਆ ਨਹੀਂ ਦਿੱਤੀ ਵੀ ਤੂੰ ਵਿਆਹ ਤੋਂ ਬਾਅਦ ਜੇ ਤੈਨੂੰ ਕੋਈ ਤੰਗ ਪਰੇਸ਼ਾਨ ਕਰੇ ਤਾਂ ਸਾਨੂੰ ਦੱਸੀਂ। ਅੱਜ ਦੁਖਾਂਤ ਇਹ ਹੈ ਵੀ ਜਦੋਂ ਧੀ ਦਾ ਵਿਆਹ ਹੋਵੇ ਨਾ, ਤੇ ਪਰਿਵਾਰ ਵਾਲੇ ਬਾਕੀ ਦੇਣ ਕੁਛ ਨਾ ਦੇਣ, ਪਰ ਇੱਕ ਮੋਬਾਈਲ ਫੋਨ ਜ਼ਰੂਰ ਦੇ ਦਿੰਦੇ ਨੇ। ਰੀਜ਼ਨ, ਕਾਰਨ ਵੀ ਜੇ ਤੈਨੂੰ ਕੋਈ ਤੰਗ ਪਰੇਸ਼ਾਨ ਕਰੇ, ਸਾਨੂੰ ਇੱਕ ਫੋਨ ਕਰੀਂ, ਆਪਾਂ ਪਹੁੰਚ ਜਾਵਾਂਗੇ। ਅੱਜ ਇਹਦੇ ਨਤੀਜੇ ਕੀ ਨਿਕਲਦੇ ਪਏ? ਅੱਜ ਨਤੀਜੇ ਇਹ ਨੇ, ਤਲਾਕ, ਲੜਾਈਆਂ, ਕਤਲ, ਖੂਨ ਤੇ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ। ਪਰ ਭਾਈ ਹਰਜਸ ਜੀ ਆਪਣੀ ਸੁਪੁੱਤਰੀ ਮਾਤਾ ਜੀਤੋ ਜੀ ਨੂੰ ਕੀ ਸਿੱਖਿਆ ਦਿੰਦੇ ਨੇ? ਤੋਸੀ ਆਜ ਕਵਨ ਬੜ ਭਾਗੀ, ਨਿਤ ਸੇਵਾ ਮੈਂ ਹੈ ਅਨੁਰਾਗੀ। ਸਫਲ ਕੀਓ ਹੈ ਗੋਤ ਹਮਾਰਾ, ਦਰਸ਼ਨ ਕਲਗੀਧਰਨ ਦਿਖਾਵਾ। ਜੇ ਸੰਬੰਧ ਸਾਧ ਤੁਨ ਬੇਟੀ, ਮੂਰਤ ਮਦਨ ਮਨੋਹਰ ਭੇਟੀ। ਨਿਤ ਪ੍ਰਤ ਪਤ ਰਤ ਰਹਿਓ ਪੂਰੀ, ਕਬਹੂ ਨ ਤਜਿਓ ਪਗ ਗੰਜ ਧੂਰੀ। ਜੋ ਪਦ ਬ੍ਰਹਮ ਤਕ ਨਾ ਪਾਵਾਂ, ਸੋ ਪਦ ਤੈਸੇ ਜਹ ਉਰ ਲਾਵਾਂ। ਪਤ ਪਰਮੇਸ਼ਰ ਮਾਨਤ ਜੇ ਨਾਰੀ, ਪਰਮੇਸ਼ਰ ਤਾ ਕੇ ਬਸ ਪਿਆਰੀ। ਭਾਈ ਹਰਜਸ ਜੀ ਨਾ ਮਾਤਾ ਜੀਤੋ ਜੀ ਨੂੰ ਕਹਿੰਦੇ ਨੇ ਵੀ ਸਾਡੀ ਕੁੱਲ, ਸਾਡਾ ਪਰਿਵਾਰ ਸਾਰੇ ਬੜੇ ਵੱਡੀ ਕੁੱਲ ਵਾਲੇ ਹੋ ਗਏ ਨੇ, ਕਿਉਂਕਿ ਆਪ ਜੀ ਦਾ ਜਿਹੜਾ ਆਨੰਦ ਕਾਰਜ ਹੈ, ਖੁਦ ਖੁਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਹੋਇਆ। ਸਤਿਗੁਰੂ ਪਾਤਸ਼ਾਹ ਜੀ ਦਾ ਆਨੰਦ ਕਾਰਜ ਮਾਤਾ ਜੀਤੋ ਜੀ ਦੇ ਨਾਲ ਹੋਇਆ। ਸੰਗਤ ਜੀ, ਸਾਰੇ ਪਤਵੰਤੇ ਸੱਜਣ ਪਹੁੰਚੇ ਤੇ ਸਤਿਗੁਰਾਂ ਜੀ ਦਾ ਜਿਹੜਾ ਆਨੰਦ ਕਾਰਜ ਭਾਈ ਹਰਜਸ ਦੀ ਪੁੱਤਰੀ ਮਾਤਾ ਜੀਤੋ ਜੀ ਦੇ ਨਾਲ ਉਹ ਸੰਪੂਰਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।